ਲੈ, ਕਿੰਨਾ ਚਿਰ ਹੋਇਆ ਚਾਹ ਨੂੰ ਕਹੇ ਨੂੰ, ਹਜੇ ਤੱਕ ਚਾਹ ਨਹੀਂ ਲੈ ਕੇ ਆਏ। ਨੀ ਪ੍ਰੀਤ, ਨੀ ਲਿਆ ਦੇ ਘੁੱਟ ਚਾਹ ਜੇ ਲਿਆ ਕੇ ਦੇਣੀ ਐ ਤਾਂ। ਕਿੰਨਾ ਟਾਈਮ ਹੋ ਗਿਆ ਤੈਨੂੰ ਕਹੇ ਨੂੰ, ਉੱਥੇ ਜਿੱਲ ਜਿੱਲ ਕਰੀ ਜਾਂਦੀ ਐ।
ਆ ਗਈ ਮੰਮੀ, ਬਸ ਬਣ ਗਈ ਚਾਹ।
ਕੀ ਬਣ ਗਈ, ਬਣ ਗਈ? ਨੀ ਘੰਟਾ ਹੋ ਗਿਆ, ਹਜੇ ਘੁੱਟ ਚਾਹ ਹੀ ਨਹੀਂ ਬਣੀ ਤੇਰੇ ਤੋਂ। ਪਤਾ ਨਹੀਂ ਕੀ ਕਰਦੀ ਰਹਿੰਦੀ ਐ ਸਾਰੀ ਦਿਹਾੜੀ ਇਹ।
ਆ ਲਓ ਮੰਮੀ।
ਕਿੰਨਾ ਟਾਈਮ ਹੋ ਗਿਆ ਤੈਨੂੰ ਕਹੇ ਨੂੰ?
ਉਹ ਪਹਿਲਾਂ ਨਾ ਮੈਂ ਮਿੱਠਾ ਪਾਤਾ ਸੀ ਚਾਹ 'ਚ, ਤੇ ਤੁਸੀਂ ਤਾਂ ਬਿਨਾਂ ਮਿੱਠੇ ਵਾਲੀ ਪੀਂਦੇ ਹੁੰਦੇ ਹੋ ਸ਼ੂਗਰ ਕਰਕੇ।
ਆਹੋ, ਤੇਰਾ ਕਾਹਨੂੰ ਦਿਮਾਗ ਕੰਮ ਕਰਦਾਗਾ ਫਿਰ।
ਭੁੱਲ ਗਈ ਸੀ ਮੰਮੀ ਮੈਂ।
ਭੁੱਲ ਗਈ ਸੀਗੀ। ਚੱਲ ਮੇਰੀ ਗੱਲ ਸੁਣ ਤੂੰ, ਚਾਹ ਤਾਂ ਮੈਂ ਬਾਅਦ ਚ ਪੀਣੀ ਐ। ਮੈਨੂੰ ਐਂ ਦੱਸ, ਤੁਸੀਂ ਕੱਲ ਡਾਕਟਰ ਕੋਲੇ ਗਏ ਸੀ, ਕੁਛ ਮੈਨੂੰ ਦੱਸਿਆ ਵੀ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਉਹ ਤੁਹਾਨੂੰ ਉਹ ਨਹੀਂ ਦੱਸ ਕੇ ਗਏ ਮੰਮੀ?
ਉਹ ਤਾਂ ਆਪ ਸਵੇਰੇ ਸਦੇਹਾਂ ਹੀ ਤਿਆਰ ਹੋ ਕੇ ਵਗ ਗਿਆ, ਪਤਾ ਨਹੀਂ ਕਿੱਧਰ ਨੂੰ ਗਿਆਗਾ। ਮੁੰਡੇ ਨੇ ਮੈਨੂੰ ਕੀ ਦੱਸਣਾ ਸੀਗਾ?
ਮੰਮੀ, ਤੁਹਾਡੇ ਤੋਂ ਹੁਣ ਮੈਂ ਕੀ ਲੁਕਾਉਣਾ, ਡਾਕਟਰ ਨੇ ਤਾਂ ਇਹ ਕਿਹਾ ਹੈ ਵੀ ਮੈਂ ਕਦੇ ਵੀ ਮਾਂ ਨਹੀਂ ਬਣ ਸਕਦੀ।
ਅੱਛਾ, ਤੇ ਫਿਰ ਤੂੰ ਕੀ ਸੋਚਿਆ ਹੁਣ ਜੇ ਡਾਕਟਰ ਨੇ ਇਹ ਕਹਿਤਾ ਤਾਂ?
ਮੰਮੀ, ਮੈਨੂੰ ਏਦਾਂ ਕਹਿੰਦੇ ਸੀਗੇ ਉਹ ਵੀ ਆਪਾਂ ਨਾ ਕਿਸੇ ਦਾ ਜਵਾਕ ਗੋਦ ਲੈ ਲਾਂਗੇ।
ਲੋਕਾਂ ਦੀਆਂ ਲਾਲਾਂ ਚੱਟੋ ਚੱਕ ਕੇ, ਗੋਦ ਲੈ ਲਓਗੇ, ਆਪ ਤਾਂ ਤੁਹਾਡੇ ਤੋਂ ਕੁਝ ਹੁੰਦਾ ਨਹੀਂਗਾ। ਮੇਰੇ ਪੁੱਤ 'ਚ ਕਸੂਰ ਨਹੀਂ, ਕਸੂਰ ਸਾਰਾ ਤੇਰੇ 'ਚ ਆ, ਮੈਂ ਤੈਨੂੰ ਦੱਸਾਂ।
ਮੰਮੀ, ਹੁਣ ਇਹ 'ਚ ਮੇਰਾ ਕੀ ਕਸੂਰ ਹੈ? ਇਹ ਤਾਂ ਰੱਬ ਦਾ ਭਾਣਾ, ਜੋ ਰੱਬ ਨੂੰ ਮਨਜ਼ੂਰ ਆ। ਨਾਲੇ ਮੇਰੀ ਕਿਸਮਤ 'ਚ ਇਹੀ ਕੁਝ ਲਿਖਿਆ ਸੀ, ਹੁਣ ਮੈਂ ਆਪਦੀ ਕਿਸਮਤ ਥੋੜੀ ਬਦਲ ਸਕਦੀ ਆ।
ਰੱਬ ਦਾ ਭਾਣਾ ਤੇ ਸਾਡੇ ਮੱਥੇ ਮੜਨਾ ਸੀ ਫਿਰ ਤੂੰ, ਹੈ? ਜੇ ਤੈਨੂੰ ਪਹਿਲਾਂ ਪਤਾ ਸੀ ਵੀ ਤੇਰੇ 'ਚ ਨੁਕਸ ਆ, ਫਿਰ ਕਿਉਂ ਤੂੰ ਸਾਡੇ ਨਾਲ ਮੁੰਡੇ ਨਾਲ ਵਿਆਹ ਕਰਾਇਆ?
ਮੈਨੂੰ ਪਹਿਲਾਂ ਕਿੱਥੇ ਪਤਾ ਸੀ ਮੰਮੀ? ਨਾਲੇ ਮੈਂ ਕਿਹੜਾ
ਸਾਰਾ ਕੁਝ ਹੀ ਪਤਾ ਹੁੰਦਾ, ਮੈਂ ਤੈਨੂੰ ਦੱਸਾਂ।
ਕੋਈ ਨੁਕਸ ਜਾਣ ਕੇ ਥੋੜੀ ਪਾਉਂਦਾ ਹੁੰਦਾ।
ਪਾਉਂਦਾ ਹੁੰਦਾਗਾ। ਮੇਰਾ ਤਾਂ ਜਵਾਕ ਮੜ ਕੇ ਰੱਖਤਾ ਨਾ, ਨਾ ਇੱਧਰ ਦਾ ਨਾ ਉੱਧਰ ਦਾ। ਉਹ ਦੱਸ ਹੁਣ ਕੀ ਕਰੂਗਾ? ਸਾਰੀ ਜ਼ਿੰਦਗੀ ਐਂ ਕਿਵੇਂ ਕੱਟੂਗਾ ਭਲਾ ਉਹ? ਨਾਲੇ ਲੋਕਾਂ ਦੀਆਂ ਔਲਾਦਾਂ ਅਸੀਂ ਪਾਲਦੇ ਫਿਰਾਂਗੇ, ਕੀ ਗੱਲ? ਠੇਕਾ ਲੈਤਾ ਲੋਕਾਂ ਦਾ ਅਸੀਂ?
ਮੰਮੀ, ਜਦੋਂ ਉਹਨਾਂ ਨੇ ਕਿਹਾ ਤਾਂ ਹੈਗਾ, ਹੁਣ ਕੁਝ ਕਰ ਵੀ ਨਹੀਂ ਨਾ ਸਕਦੇ। ਕਿਸੇ ਦਾ ਜਵਾਕ ਗੋਦ ਲੈ ਲਾਂਗੇ, ਨਾਲੇ ਜੇ ਸਾਂਭਣਾ ਹੋਵੇ ਤਾਂ ਬਗਾਨੇ ਵੀ ਸਾਂਭ ਲੈਂਦੇ ਨੇ, ਤੇ ਨਾਲੇ ਜੇ ਧੱਕੇ ਮਾਰਨੇ ਹੋਣ ਨਾ ਤਾਂ ਆਪਦਾ ਵੀ ਨਹੀਂ ਕੋਲੇ ਲਾਉਂਦਾ।
ਤੂੰ ਨਾ ਬਾਹਲੀ ਸਿਆਣੀ ਜਿਹੀ ਨਾ ਬਣ, ਮੈਨੂੰ ਮੱਤਾਂ ਨਾ ਦੇ। ਨਾ ਉਹ ਤਾਂ ਜਵਾਕ ਐ, ਉਹਨੂੰ ਕੀ ਅਕਲ ਆ ਭਲਾ? ਉਹ ਤਾਂ ਤੈਨੂੰ ਕਹੀ ਜਾਂਦਾਗਾ, ਤੂੰ ਉਵੇਂ ਮੰਨ ਲਈਆਂ ਹੈ। ਗੱਲ ਸੁਣ ਲੈ ਮੇਰੀ, ਜੇ ਤੇਰੇ ਜਵਾਕ ਨਹੀਂ ਨਾ ਹੁੰਦਾ ਤਾਂ ਤੇਰੇ ਤੋਂ ਵੀ ਮੈਂ ਇੱਥੇ ਕੁਝ ਕਰਾਉਣਾ ਨਹੀਂਗਾ। ਲੱਗੀ ਸਮਝ?
ਮੰਮੀ, ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ?
ਤੂੰ ਨਾ ਮੈਨੂੰ ਨਾ ਬਾਹਲੀਆਂ ਗੱਲਾਂ ਸਮਝਾ, ਮੈਨੂੰ ਸਾਰਾ ਪਤਾ ਦੁਨੀਆਦਾਰੀ ਦਾ। ਨਾਲੇ ਮੈਂ ਆਂਢ ਗੁਆਂਢ ਚ ਕੀ ਮੂੰਹ ਦਿਖਾਉਂਗੀ ਵੀ ਕਿਹਦੀ ਔਲਾਦ ਪਾਲਦੇ ਆਂ ਅਸੀਂ, ਹੈਂ? ਤੂੰ ਤਾਂ ਕਹਿਤਾ ਮੌਜਾਂ ਨਾਲ ਗੋਦ ਲੈ ਲਾਂਗੇ।
ਅੱਜ ਕੱਲ ਕੋਈ ਫਰਕ ਨਹੀਂ ਕਰਦਾ ਮੰਮੀ।
ਮੈਂ ਕਰਦੀ ਆ ਫਰਕ? ਮੈਨੂੰ ਤਾਂ ਔਲਾਦ ਚਾਹੀਦੀ ਤਾਂ ਆਪਦੇ ਪੁੱਤ ਦੀ ਚਾਹੀਦੀ ਐ, ਮੈਂ ਨਹੀਂ ਕਿਸੇ ਦੀਆਂ ਔਲਾਦਾਂ ਪਾਲਦੀ।
ਚਾਹ ਪੀ ਲਓ। ਠੀਕ।
ਪੀ ਲੋ ਚਾਹ, ਤੜਕੇ ਤੜਕੇ ਮੂਡ ਖਰਾਬ ਕਰਕੇ ਰੱਖਤਾ। ਚਾਹ ਪੀ ਲੋ ਹੁਣ।
ਸ਼ੱਗੂ, ਉਰੇ ਆ। ਤੂੰ ਆਉਂਦੀ ਨਹੀਂ ਅੱਜ ਕੱਲ ਮੇਰੇ ਕੋਲੇ? ਹੂੰ, ਕਿੱਥੇ ਰਹਿਨੀ ਆ ਤੂੰ? ਆ ਜਾਂਦੀ ਹੁੰਦੀ ਸੀ ਪਹਿਲਾਂ, ਮੇਰਾ ਜੀ ਲੱਗ ਜਾਂਦਾ ਹੁੰਦਾ ਸੀ। ਹੁਣ ਤਾਂ ਤੂੰ ਵੀ ਆਉਣੋਂ ਹਟ ਗਈ, ਬੋਲਦੀ ਨਹੀਂ।
ਨਾ ਕੀ ਗੱਲ, ਇਹਦੇ ਨਾਲ ਇੱਥੇ ਖੜੀ ਖੇਡੀ ਖੇਡੀ ਨਹੀਂ ਹੈਗੀ? ਘਰੇ ਜਾ ਕੇ ਕੋਈ ਕੰਮ ਕਰ ਲੈ। ਆਪ ਤਾਂ ਨਹੀਂ ਜੰਮ ਕੇ ਦੇ ਸਕਦੀ, ਹੁਣ ਲੋਕਾਂ ਦੀ ਔਲਾਦਾਂ ਨਾਲ ਖੇਡਣ ਲੱਗ ਜਾ।
ਮੰਮੀ, ਕੰਮ ਕਰ ਤਾਂ ਲਏ ਸਾਰੇ, ਤੇ ਨਾਲ ਲੰਘੀ ਜਾਂਦੀ ਸੀ ਉਰੋਂ ਇਹ, ਫਿਰ ਕੀ ਹੋ ਗਿਆ ਜੇ ਮੈਂ ਜਵਾਖੜੀ ਨੂੰ ਬੁਲਾ ਲਿਆ?
ਨਾ ਤੂੰ ਚੰਗੀ ਲੱਗਦੀ ਐ ਗਲੀ 'ਚ ਖੜ ਕੇ ਜਵਾਕਾਂ ਨਾਲ ਗੱਲਾਂ ਮਾਰਦੀ ਹੈ?
ਗੱਲਾਂ ਮਾਰਨ ਨੂੰ ਮੈਂ ਕਿਹੜਾ ਕੋਈ ਮਾੜੀ ਗੱਲ ਕੀਤੀ ਹੈ ਮੰਮੀ ਉਹਦੇ ਨਾਲ?
ਮਾੜੀ ਗੱਲ ਕੀਤੀ ਐ। ਚੱਲ ਕੁੜੀਏ, ਜਾ ਉਹਦੇ ਘਰੇ, ਚੱਲ ਤੂੰ ਵੀ ਅੰਦਰ ਚੱਲ। ਹਾਂ ਹਾਂ ਮਾਂ, ਠੀਕ ਐ, ਸਾਰੇ ਵਧੀਆ। ਤੂੰ ਦੱਸ ਕਿਵੇਂ ਐ? ਹਾਂ ਠੀਕ ਐ। ਪ੍ਰੀਤ ਆ ਫਿਰਦੀ ਐ ਇੱਥੇ, ਹੁਣੇ ਕੀ ਕਰਨਾਗਾ। ਹਾਂ, ਜਾ ਆਏ ਸੀ ਡਾਕਟਰ ਦੇ ਕੱਲ। ਕਹਿਣਾ ਕੀ ਐ ਮਾਂ, ਡਾਕਟਰ ਨੇ ਤਾਂ ਕੋਰਾ ਜਵਾਬ ਦੇਤਾ ਵੀ ਭਈ ਇਹਦੇ ਜਵਾਕ ਨਹੀਂ ਹੁੰਦਾ। ਹਾਂ, ਪ੍ਰੀਤ ਨੂੰ ਜਵਾਬ ਦਿੱਤਾ, ਆਪਣੇ ਮੁੰਡੇ ਤੋਂ ਕੋਈ ਉਹ ਨਹੀਂਗਾ। ਮੈਨੂੰ ਤਾਂ ਮਾਂ ਹੁਣ ਐਂ ਟੈਨਸ਼ਨ ਹੋਈ ਪਈ ਐ ਵੀ ਮੈਂ ਇਹਦਾ ਕਰੂੰਗੀ ਕੀ, ਜਦੋਂ ਇਹਦੇ ਜਵਾਕ ਹੀ ਨਹੀਂ ਹੁੰਦਾ ਫਿਰ ਮੈਂ ਇਹਨੂੰ ਘਰੇ ਕਾਹਦੇ ਵਾਸਤੇ ਰੱਖਾਂ? ਹਾਂ, ਆਈਂ ਤਾਂ ਮੈਂ ਸੋਚਦੀ ਆ ਵੀ ਜਦੋਂ ਜਵਾਕ ਨਹੀਂ ਹੁੰਦਾਗਾ, ਮੈਂ ਆਪਦੇ ਜਵਾਕ ਨੂੰ ਕਿਉਂ ਪਰੁੰਨ ਕੇ ਰੱਖਿਆ ਵਾ ਇੱਥੇ ਭਾਈ? ਮੈਂ ਤਾਂ ਮਾਂ ਖਹਿੜਾ ਛਡਾਉਣਾਗਾ ਮੁੰਡੇ ਦਾ, ਮੈਂ ਤਾਂ ਆਪਦਾ ਮੁੰਡਾ ਕਿਤੇ ਹੋਰ ਵਿਆਹ ਲੂੰਗੀ। ਹੁਣ ਐ ਨਹੀਂ ਸਮਝ ਲੱਗਦੀ ਮਾਂ ਵੀ ਇਹਨੂੰ ਕਿਵੇਂ ਘਰੋਂ ਕੱਢਾਂ। ਬਾਹਲੀ ਬੇਸ਼ਰਮ ਆ ਮਾਂ, ਇਹ ਤਾਂ ਗੱਲ ਹੀ ਨਹੀਂ ਸੁਣਦੀ ਮੇਰੀ। ਆ ਹੁਣ ਤਾਂ ਥੋੜੇ ਟਾਈਮ ਦੀ ਗੱਲ ਹੈਗੀ, ਆ ਖੜੀ ਜਵਾਕ ਜੇ ਨਾ ਗਲੀਆਂ 'ਚ ਜਵਾਕ ਫਿਰਦੇ ਆ ਜਿਹੜੇ, ਉਹਨਾਂ ਨੂੰ ਰੋਕ ਰੋਕ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੀ, ਉਹਨਾਂ ਨਾਲ ਖੇਡੀ ਜਾਂਦੀ ਹੈ। ਵੀ ਇਹਨੂੰ ਐਂ ਤਾਂ ਹੈ ਨਹੀਂ ਵੀ ਮੇਰੇ ਆਪ ਦੇ ਨਹੀਂ ਜਵਾਕ ਹੁੰਦਾਗਾ, ਹੈ ਤੇ ਮੈਂ ਜਵਾਕਾਂ ਨੂੰ ਗਲੀਆਂ ਵਾਲਿਆਂ ਨੂੰ ਕਿਉਂ ਬੁਲਾਉਣੀ ਹੈਗੀ। ਉੱਤੋਂ ਮੈਨੂੰ ਕਹਿੰਦੀ ਐ, ਹਾਂ ਹਾਂ, ਉੱਤੋਂ ਮੈਨੂੰ ਐਂ ਕਹਿੰਦੀ ਐ, ਕਹਿੰਦੀ ਐ ਕਿ ਅਸੀਂ ਤਾਂ ਜਵਾਕ ਗੋਦ ਲੈ ਲਾਂਗੇ। ਨਾ ਮੈਂ ਲੋਕਾਂ ਦੀਆਂ ਔਲਾਦਾਂ ਪਾਲੂੰਗੀ? ਹਾਂ, ਇਹ ਤਾਂ ਗੱਲ ਠੀਕ ਆ ਮਾਂ, ਪਰ ਤੂੰ ਮੈਨੂੰ ਨਾ ਕੋਈ ਦੱਸ ਸਕੀਮ ਵੀ ਮੈਂ ਇਹਨੂੰ ਘਰੋਂ ਕਿਵੇਂ ਕੱਢਾਂ। ਮੈਂ ਤਾਂ ਇਹਦੇ ਨਾਲ ਖਹਿੜਾ ਛਡਾਉਣਾ ਮੁੰਡੇ ਦਾ ਬਸ। ਹਾਂ ਹਾਂ, ਠੀਕ ਹੈ। ਹਾਂ, ਆਹ ਗੱਲ ਠੀਕ ਹੈ ਮਾਂ। ਚੱਲ ਮੈਂ ਇਹ ਦੇਖਦੀ ਆ ਸਕੀਮ ਲਾ ਕੇ, ਹਨਾ। ਜੇ ਇਹ ਸਕੀਮ ਕਾਮਯਾਬ ਹੋ ਗਈ ਫੇਰ ਤਾਂ ਬਸ ਆਪਣੇ ਬਾਰੇ ਨਿਆਰੇ ਆ, ਫੇਰ ਮੈਂ ਆਪਦੇ ਪੁੱਤ ਨੂੰ ਮਹੀਨੇ 'ਚ ਹੀ ਵਿਆਹ ਲੂੰਗੀ। ਹਾਂ, ਚੱਲ ਠੀਕ ਹੈ ਮਾਂ, ਤੂੰ ਮਾਰ ਜੀਂ ਗੇੜਾ, ਕੋਈ ਗੱਲ ਨਹੀਂ। ਮੈਥੋਂ ਤਾਂ ਹੁਣ ਮਾਂ ਕਿੱਥੇ ਆਇਆ ਜਾਂਦਾਗਾ, ਹੈਂ, ਘਰ ਦੇ ਕੰਮ ਕਾਰ ਹੀ ਨਹੀਂ ਲੋਟ ਆਉਂਦੇਗੇ। ਆਹੋ ਆਹੋ, ਤੂੰ ਆ ਜੀਂ ਚੰਗਾ। ਚੱਲ ਚੰਗਾ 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 ਮਾਂ, ਰੱਖਦੀ ਆ ਮੈਂ।
ਲੈ, ਆਹ ਤਾਂ ਬਣ ਗਈ ਗੱਲ। ਜਿਹੜੀ ਸਕੀਮ ਮਾਂ ਨੇ ਦੱਸੀ ਹੈ, ਜੇ ਕਿਤੇ ਇਹ ਸਕੀਮ ਕਾਮਯਾਬ ਹੋ ਗਈ ਮੇਰੀ, ਮੈਂ ਤਾਂ ਇਹਨੂੰ ਦਿਨਾਂ 'ਚ ਹੀ ਕੱਢ ਦੂੰਗੀ ਇੱਥੇ। ਕੀ ਕਰਾਉਣਾ ਇਹ ਤੋਂ ਮੈਂ ਇੱਥੇ ਰੱਖ ਕੇ, ਆਦੇ ਪੁੱਤ ਦਾ ਕਰੂੰਗੀ ਦੂਜਾ ਵਿਆਹ। ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਦੱਸਦੀ ਹੈਗੀ ਹੈ ਵੀ ਕਿਵੇਂ ਚੀਜ਼ਾਂ ਲੁਕੋਈ ਦੀਆਂ ਹੁੰਦੀਆਂ ਗੀਆਂ। ਲੈ ਆ ਪਏ ਨੇ। ਨੀ ਪ੍ਰੀਤ, ਪ੍ਰੀਤ, ਕੋਈ ਗੱਲ ਨਹੀਂ, ਆਉਣ ਦੇ ਨੇੜੇ ਇਹਨੂੰ। ਨਹੀਂ ਸੁਣਦਾ ਨਹੀਂ ਤੈਨੂੰ ਹੁਣ?
ਆ ਕੀ ਮੰਮੀ, ਆ ਕੱਪੜੇ ਕਾਹਤੋਂ ਖਿਲਾਰੇ ਮੇਰੇ ਸਾਰੇ ਬਾਹਰ? ਮੈਨੂੰ ਦੱਸ ਦਿੰਦੇ, ਕੁਝ ਚਾਹੀਦਾ ਸੀ ਜੇ ਤੁਹਾਨੂੰ।
ਮੈਂ ਤੈਨੂੰ ਦੱਸ ਦਿੰਦੀ ਪਹਿਲਾਂ ਹੈ ਵੀ ਕੀ ਚਾਹੀਦਾ ਤੇ ਕੀ ਨਹੀਂ ਚਾਹੀਦਾ। ਮੇਰੀ ਗੱਲ ਸੁਣ ਲੈ, ਆ ਤੇਰੀ ਨਮਾਰੀ ਚੋਂ ਨਿਕਲਿਆ ਹੈਗਾ। ਮੈਨੂੰ ਕਿੰਨੇ ਦਿਨ ਹੋ ਗਏ ਭਾਲਦੀ ਫਿਰਦੀ ਨੂੰ ਸਮਾਨ।
ਮੇਰੀ ਨਮਾਰੀ ਚੋਂ? ਮੇਰੇ ਤਾਂ ਹੈ ਹੀ ਨਹੀਂ ਮੰਮੀ ਇਹ।
ਤੇ ਮੈਂ ਵੀ ਤਾਂ ਇਹੀ ਕਹਿੰਦੀ ਵੀ ਤੇਰੇ ਨਹੀਂ ਹੈਗੇ, ਇਹ ਮੇਰੇ ਐ।
ਫਿਰ ਮੇਰੀ ਨਮਾਰੀ ਚ ਕਿਵੇਂ ਆ ਗਏ?
ਇਹੀ ਤਾਂ ਮੈਂ ਤੈਨੂੰ ਪੁੱਛਦੀ ਆ ਵੀ ਤੇਰੀ ਨਮਾਰੀ 'ਚ ਕਿਵੇਂ ਆਏ? ਇਹ ਤਾਂ ਮੈਂ ਆਪਦੀ ਨਮਾਰੀ 'ਚ ਰੱਖੇ ਸੀਗੇ। ਗੱਲ ਸੁਣ ਲੈ ਮੇਰੀ।
ਤੁਸੀਂ ਰੱਖ ਕੇ ਭੁੱਲ ਗਏ ਹੋਵੋਗੇ ਮੰਮੀ।
ਮੈਂ ਐਡੀ ਪਾਗਲ ਨਹੀਂ ਵੀ ਮੈਂ ਤੇਰੀ ਨਮਾਰੀ 'ਚ ਆ ਕੇ ਸਮਾਨ ਰੱਖ ਕੇ ਜਾਊਂਗੀ।
ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਜੇ ਤੈਨੂੰ ਕਾਹਨੂੰ ਪਤਾ ਵੀ ਕੀ ਕਹਿਣਾ ਚਾਹਣੀ ਹੈਗੀ। ਮੇਰੀ ਨਾ ਗੱਲ ਸੁਣ ਲੈ, ਪਹਿਲਾਂ ਵੀ ਮੇਰਾ ਬਥੇਰਾ ਸਮਾਨ ਚੋਰੀ ਹੋਇਆਗਾ, ਕਦੇ ਪੈਸੇ ਹੋ ਗਏ, ਕਦੇ ਕੋਈ ਚੀਜ਼ ਹੋ ਗਈ, ਕਦੇ ਕੋਈ ਚੀਜ਼ ਹੋ ਗਈ। ਤੇ ਹੁਣ ਦੇਖ ਲੈ, ਹੁਣ ਤਾਂ ਸ਼ਰੇਆਮ ਤੇਰੀ ਨਮਾਰੀ 'ਚੋਂ ਨਿਕਲਿਆਗਾ।
ਮੰਮੀ, ਮੈਂ ਤੁਹਾਡੇ ਗਹਿਣੇ ਕਾਹਤੋਂ ਚੱਕੂੰਗੀ?
ਹੁਣ ਮੈਨੂੰ ਕੀ ਪਤਾ ਕਿਉਂ ਚੱਕੇਂਗੀ ਗਹਿਣੇ?
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ, ਤੁਸੀਂ ਰੱਖੇ ਹੋਣਗੇ ਨਾਲੇ।
ਚੱਕ ਕੇ ਉਹਦੇ ਪੇਕਿਆਂ ਨੂੰ ਦੇਣੇ ਹੋਣਗੇ, ਹੋਰ ਕੀ ਕਰਨਾ ਹੋਊਗਾ? ਪਹਿਲਾਂ ਵੀ ਪੈਸੇ ਚੋਰੀ ਕਰ ਕਰਕੇ ਤੂੰ ਉਹਦੇ ਪੇਕਿਆਂ ਨੂੰ ਦਿੱਤੇ ਹੋਣਗੇ। ਆਪ ਤਾਂ ਨੰਗਾ ਨੇ ਕੁਝ ਦਿੱਤਾ ਨਹੀਂ ਉਹਨਾਂ ਨੇ ਤੈਨੂੰ।
ਮੰਮੀ, ਮੈਂ ਤੁਹਾਡੀਆਂ ਨਾ ਬਹੁਤ ਗੱਲਾਂ ਸੁਣ ਲੀਆਂ, ਪਰ ਮੈਂ ਆਪਦੇ ਘਰ ਦੇ ਖਿਲਾਫ ਕੁਝ ਨਹੀਂ ਸੁਣ ਸਕਦੀ। ਤੇ ਨਾਲੇ ਮੇਰੇ ਮਾਪੇ ਨੇ ਇਹੋ ਜਿਹਾ ਕੁਝ ਨਹੀਂ ਮੈਨੂੰ ਸਿਖਾਇਆ ਵੀ ਆਪਦੇ ਸਹੁਰੇ ਘਰੇ ਜਾ ਕੇ ਚੋਰੀਆਂ ਕਰੀ ਤੂੰ। ਪਹਿਲਾਂ ਤਾਂ ਤੁਸੀਂ ਕਦੇ ਮੈਨੂੰ ਕਿਹਾ ਨਹੀਂ ਹੈਗਾ।
ਗੱਲ ਸੁਣ ਲੈ ਮੇਰੀ, ਆ ਸ਼ਰੇਆਮ ਨਿਕਲਿਆ ਦੀਂਹਦਾ ਕਿ ਨਹੀਂ ਤੈਨੂੰ? ਤੇਰੀ ਨਮਾਰੀ ਚੋਂ ਨਿਕਲਿਆ ਇਹ।
ਹੁਣ ਮੈਨੂੰ ਕੀ ਪਤਾ ਕਿਵੇਂ ਆ ਗਏ, ਕਿ ਤੁਹਾਡੇ ਤੋਂ ਭੁਲੇਖੇ ਨਾ ਰੱਖੇ ਗਏ ਹੋਣ।
ਹਾਂ, ਪੇਕਿਆਂ ਦੀ ਗੱਲ ਨਹੀਂ ਸੁਣ ਸਕਦੀ। ਮੈਂ ਐਡੀ ਪਾਗਲ ਨਹੀਂ ਵੀ ਭੁਲੇਖੇ ਨਾਲ ਰੱਖ ਕੇ ਜਾਊਂਗੀ। ਮੈਨੂੰ ਸਾਰਾ ਕੁਝ ਪਤਾ, ਮੈਂ ਦੁਨੀਆਦਾਰੀ ਸਾਰੀ ਜਾਣਦੀ ਆ।
ਮੰਮੀ, ਐਵੇਂ ਮੇਰੇ ਤੇ ਇਲਜ਼ਾਮ ਨਾ ਲਾਓ, ਮੈਂ ਨਹੀਂ ਤੁਹਾਡੇ ਗਹਿਣੇ ਚੱਕੇ ਹੈਗੇ।
ਗਹਿਣੇ ਤਾਂ ਤੇਰੀ ਨਮਾਰੀ ਚੋਂ ਨਿਕਲਿਆ ਤੇ ਤੂੰ ਹੀ ਚੱਕਿਆ, ਤੇ ਪਹਿਲਾਂ ਵੀ ਸਮਾਨ ਜਿਹੜਾ ਚੋਰੀ ਹੋਇਆ ਉਹ ਵੀ ਤੂੰ ਚੱਕਿਆਗਾ, ਮੈਂ ਤੈਨੂੰ ਦੱਸਾਂ।
ਹੱਦ ਹੋਈ ਪਈ ਐ, ਬਿਨਾਂ ਗੱਲੋਂ ਤੁਸੀਂ ਚੋਰੀ ਮੇਰੇ ਸਿਰ ਮੜ੍ਹੀ ਜਾਂਦੇ ਹੋ। ਮੈਂ ਜਦੋਂ ਤੁਹਾਨੂੰ ਕਹੀ ਤਾਂ ਜਾਂਦੀ ਆ ਵੀ ਮੈਨੂੰ ਕੀ ਲੋੜ ਪਈ ਤੁਹਾਡੇ ਗਹਿਣੇ ਚੱਕਣ ਦੀ।
ਮੈਂ ਤੈਨੂੰ ਇੱਕ ਗੱਲ ਮੁਕਾਤੀ ਵੀ ਸਾਰਾ ਕੁਝ ਇਹ ਤੂੰ ਕੀਤਾ, ਜੇ ਇਹੋ ਜਿਹਾ ਕੁਝ ਕਰਨਾ ਨਾ ਤਾਂ ਮੇਰੇ ਘਰੋਂ ਨਿਕਲ ਜਾ। ਮੈਂ ਨਹੀਂ ਤੈਨੂੰ ਇੱਕ ਮਿੰਟ ਵੀ ਰੱਖ ਸਕਦੀ ਇੱਥੇ ਆਪਦੇ ਘਰੇ।
ਐਂ ਕਿਵੇਂ ਘਰੋਂ ਨਿਕਲ ਜਾਂ ਮੰਮੀ, ਜਦੋਂ ਮੈਂ ਕੁਝ ਕੀਤਾ ਹੀ ਨਹੀਂ ਹੈਗਾ? ਮੈਨੂੰ ਧੱਕੇ ਨਾਲ ਘਰੋਂ ਕੱਢ ਦੋਗੇ ਤੁਸੀਂ?
ਤੇ ਆਹ ਹੋਰ ਕਿਹਨੇ ਕੀਤਾ? ਆਹ ਹੁਣ ਤੇਰੀ ਨਮਾਰੀ ਚੋਂ ਨਿਕਲਿਆ, ਹੋਰ ਕਿੱਥੋਂ ਹੋਇਆਗਾ? ਹਾਂ, ਕਿਵੇਂ ਘਰੋਂ ਨਿਕਲ ਜਾ? ਚੁੱਪ ਕਰਕੇ ਨਾ ਪਾ ਕੇ ਇਹਦੇ ਕੱਪੜੇ ਤੇ ਤੁਰ ਜਾ ਇੱਥੋਂ, ਮੈਂ ਨਹੀਂ ਤੈਨੂੰ ਰੱਖਣਾ।
ਕੋਈ ਨਾ, ਉਹਨਾਂ ਨੂੰ ਆ ਜਾਣ ਦੋ, ਮੈਂ ਚੱਲ ਜੂੰਗੀ ਫਿਰ।
ਗੱਲ ਸੁਣ ਮੇਰੀ, ਉਹਨੂੰ ਡੀਕਣ ਡੁੱਕਣ ਦੀ ਕੋਈ ਲੋੜ ਨਹੀਂ, ਤੇ ਨਾਲੇ ਜੇ ਮੇਰੇ ਪੁੱਤ ਤੱਕ ਕੋਈ ਗੱਲ ਪਹੁੰਚ ਗਈ ਨਾ ਤਾਂ ਹਿਸਾਬ ਲਾ ਲਈ ਤੇਰਾ ਬਣੂਗਾ ਕੀ। ਚੁੱਪ ਕਰਕੇ ਤੇ ਪਾ ਕੇ ਕੱਪੜੇ ਤੁਰਦੀ ਲੱਗ ਇੱਥੋਂ, ਤੇ ਜੇ ਤੂੰ ਇੱਥੋਂ ਨਾ ਗਈ ਨਾ ਤਾਂ ਮੈਂ ਕੁਛ ਖਾ ਕੇ ਮਰੂੰਗੀ।
ਮੰਮੀ, ਇਹੀ ਜਿਹੀ ਗੱਲਾਂ ਕਾਹਤੋਂ ਕਰੀ ਜਾਂਦੇ ਹੋ ਤੁਸੀਂ? ਮੈਂ ਕਿੱਥੇ ਜਾਊਂਗੀ ਨਾਲੇ ਹੁਣ?
ਜਿੱਥੇ ਮਰਜ਼ੀ ਜਾ, ਮੈਨੂੰ ਕੋਈ ਮਤਲਬ ਨਹੀਂ ਤੇਰੇ ਤਾਈਂ। ਕਿੱਥੇ ਜਾਊਗੀ ਹੁਣ?
ਮੰਮੀ, ਜੇ ਗਲਤੀ ਨਾਲ ਮੇਰੇ ਤੋਂ ਰੱਖੇ ਵੀ ਗਏ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ।
ਮੈਨੂੰ ਕੋਈ ਲੋੜ ਨਹੀਂ ਮਾਫੀ ਮੂਫੀ ਮੰਗਣ ਦੀ, ਕੱਪੜੇ ਚੱਕ ਤੇ ਤੁਰਦੀ ਲੱਗ ਆਪਦਾ।
ਨਹੀਂ ਮੰਮੀ, ਮੈਂ ਨਹੀਂ ਜਾਣਾ ਕਿਤੇ ਵੀ।
ਐਂ ਕਿਵੇਂ ਨਹੀਂ ਜਾਣਾ? ਧੱਕੇ ਨਾਲ ਕੱਢੂ ਮੈਂ ਤੈਨੂੰ ਫਿਰ। ਚੱਲ ਚੱਕ ਕੱਪੜੇ ਦੇ ਜਿਹੜੇ ਤੇਤੋਂ ਚੱਕਣੇ ਆ। ਡੁੱਸ ਡੁੱਸ ਜੇ ਨਾ ਕਰੀ ਚੱਲ ਆਪਦਾ। ਹੁਣ ਬੜੀ ਗੱਲ, ਹੁਣ ਤਾਂ ਮੈਂ ਇਹਨੂੰ ਕੱਢ ਕੇ ਹਟੂੰਗੀ ਇੱਥੋਂ। ਨਾ ਕੀ ਗੱਲ, ਤੂੰ ਮੇਰੀ ਗੱਲ ਸੁਣੀ ਨਹੀਂ ਹੈ? ਇੱਥੇ ਆ ਕੇ ਡੁਸਕਣ ਲੱਗ ਗਈ ਐ।
ਮੰਮੀ, ਮੈਂ ਕਿੱਥੇ ਜਾਊਂਗੀ? ਮੈਂ ਨਹੀਂ ਜਾਣਾ ਕਿਤੇ ਵੀ ਘਰ ਛੱਡ ਕੇ।
ਜਾਣਾ ਕਿਵੇਂ ਨਹੀਂ? ਜਾਣਾ ਤੈਨੂੰ ਪਊਗਾ। ਖੜੀ ਹੋ।
ਮੰਮੀ, ਐ ਕਾਹਨੂੰ ਕਰਦੇ ਹੋ? ਨਾਲੇ ਫਿਰ ਕੀ ਹੋ ਗਿਆ ਜੇ ਮੇਰੀ ਅਲਮਾਰੀ 'ਚ ਆ ਗਿਆ? ਐਡੀ ਕਿੱਡੀ ਕੁ ਗੱਲ ਹੋ ਗਈ। ਨਾਲੇ ਤੁਹਾਨੂੰ ਮੇਰੇ ਤੇ ਜਮਾ ਯਕੀਨ ਨਹੀਂ ਵੀ ਮੈਂ ਆਪਦੇ ਘਰ 'ਚ ਕਿਉਂ ਚੋਰੀ ਕਰੂੰਗੀ?
ਮੈਨੂੰ ਤਾਂ ਤੇਰੇ ਤੇ ਨਾ ਇੱਕ ਮਿੰਟ ਦਾ ਵੀ ਯਕੀਨ ਨਹੀਂ ਹੈਗਾ। ਮੈਂ ਨਾ ਤੇਰੇ ਤੇ ਯਕੀਨ ਕਰ ਸਕਾਂ। ਲੱਗੀ ਸਮਝ? ਮੇਰੇ ਘਰੋਂ ਤੁਰਦੀ ਹੋ ਜਾ ਇੱਥੋਂ।
ਮੰਮੀ, ਐ ਨਾ ਕਰੋ ਪਲੀਜ਼, ਮੈਂ ਪੈਰੀ ਹੱਥ ਲਾ ਦਿੰਨੀ ਆ ਤੁਹਾਡੇ।
ਮੈਨੂੰ ਕੋਈ ਲੋੜ ਨਹੀਂ ਪੈਰੀ ਹੱਥ ਲਾਉਣ ਦੀ। ਲਾ ਦਿੰਨੀ ਆ ਪੈਰੀ ਹੱਥ।
ਮੰਮੀ, ਮੈਂ ਸੱਚੀ ਨਹੀਂ, ਮੈਨੂੰ ਸੱਚੀ ਨਹੀਂ ਪਤਾ ਵੀ ਮੇਰੀ ਅਲਮਾਰੀ 'ਚ ਕਿਵੇਂ ਆ ਗਏ, ਮੈਂ ਨਹੀਂ ਚੱਕਿਆ ਕੁਝ ਵੀ।
ਮੈਂ ਤੈਨੂੰ ਗੱਲ ਨਿਮੇੜਤੀ ਨਾ, ਤਿੱਤਰ ਹੋ ਜਾ ਇੱਥੋਂ। ਜੇ ਦੁਬਾਰਾ ਇੱਥੇ ਖੜੀ ਦਿਸ ਗਈ ਨਾ, ਮੈਨੂੰ ਹਿਸਾਬ ਲਾ ਲਈ। ਜਾਏਂਗੀ ਹੁਣ ਕਿ ਤੈਨੂੰ ਧੱਕੇ ਮਾਰ ਕੇ ਕੱਢਾਂ?
ਮੈਂ ਨਹੀਂ ਜਾਣਾ।
ਜਾਣਾ ਤਾਂ ਕਿਵੇਂ ਨਹੀਂ, ਚੱਲ।
ਮੰਮੀ।
ਚੱਲ।
ਲੈ, ਇਹ ਕਿਵੇਂ ਤੁਰੀ ਆਉਂਦੀ ਆ? ਅੱਗੇ ਪਿੱਛੇ ਤਾਂ ਕਦੇ ਆਈ ਨਹੀਂ। ਮੇਰੀ ਜਾਨ ਨੂੰ ਨਾ ਨਵਾਂ ਕੋਈ ਨਾ ਕੋਈ ਸਿਆਪਾ ਛਿੜਿਆ ਹੀ ਰਹਿੰਦਾ ਗਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਪ੍ਰੀਤ?
ਠੀਕ ਹਾਂ, ਤੁਸੀਂ ਦੱਸੋ ਠੀਕ ਹੋ?
ਮੈਂ ਠੀਕ ਹਾਂ। ਨਾ ਤੂੰ ਬਿਨਾਂ ਫੋਨ ਕੀਤੇ ਆ ਗਈ, ਪਹਿਲਾਂ ਤਾਂ ਫੋਨ ਕਰਦੀ ਨਹੀਂ ਹੁੰਨੀ ਆ।
ਉਹ ਤਾਂ ਭਾਬੀ ਮੇਰਾ ਬਾਹਲਾ ਜੀ ਕਰੀ ਜਾਂਦਾ ਸੀ ਮਿਲਣ ਨੂੰ, ਤੇ ਕੁਛ ਮੈਨੂੰ ਸੁਪਨਾ ਵੀ ਰਾਤ ਬਾਹਲਾ ਭੈੜਾ ਜਿਹਾ ਆਇਆ, ਤਾਂ ਕਰਕੇ ਮੈਂ ਕਾਹਲੀ ਕਾਹਲੀ ਚ ਆ ਗਈ।
ਅੱਛਾ, ਤੇ ਨਾਲ ਬਾਈ ਨਹੀਂ ਆਇਆ?
ਨਹੀਂ ਨਹੀਂ, ਉਹ ਤਾਂ ਜੌਬ ਤੇ ਗਏ ਹੋਏ ਸੀ। ਮੈਂ ਕਿਹਾ ਉਹਨਾਂ ਨੂੰ ਕਾਹਨੂੰ ਤੰਗ ਕਰਨਾ, ਮੈਂ ਜਾ ਕੇ ਮਿਲ ਆਉਂਦੀ ਆ।
ਚੱਲ ਕੋਈ ਨਾ, ਇਹ ਤਾਂ ਵਧੀਆ ਕੀਤਾ ਤੂੰ ਆ ਗਈ। ਚੱਲ ਲੰਘਿਆ ਅੰਦਰ।
ਵੀਰਾ ਕਿੱਥੇ ਆ?
ਵੀਰਾ ਅੰਦਰ ਹੀ ਹੈ ਤੇਰਾ। ਲੈ ਦੱਸ, ਵੀਰੇ ਬਿਨਾਂ ਬਾਹਾਂ ਆਕੜੀਆਂ ਤੇਰੀਆਂ, ਚੱਕ ਕੇ ਮੂੰਹ ਆ ਗਈ। ਬੰਦਾ ਫੋਨ ਤਾਂ ਕਰ ਹੀ ਸਕਦਾ, ਅਗਲਾ ਚਾਹੇ ਮੂਹਰੋਂ ਘਰੇ ਨਾ ਹੋਵੇ।
ਹੋਰ ਦੱਸ ਪ੍ਰੀਤ, ਘਰੇ ਠੀਕ ਸੀ ਸਾਰੇ?
ਹਾਂ ਭਾਬੀ, ਠੀਕ ਸੀਗੇ ਸਾਰੇ।
ਅੱਛਾ।
ਤੇ ਬਾਪੂ ਵੀ ਨਹੀਂ ਦਿਖਦਾ, ਕਿੱਥੇ ਆ?
ਉਹ ਮਾੜਾ ਜਿਹਾ ਕਿਸੇ ਨਾਲ ਕੰਮ ਗਏ ਨੇਗੇ ਸ਼ਹਿਰ। ਜੇ ਤੂੰ ਫੋਨ ਕਰ ਦਿੰਦੀ ਫਿਰ ਤਾਂ ਰੁਕ ਹੀ ਜਾਂਦੇ।
ਅੱਛਾ।
ਲੈ।
ਮੈਨੂੰ ਤਾਂ ਐਂ ਸੀ ਮਹਾਂ ਵੀਰਾ ਕੰਮ ਤੇ ਹੋਊਗਾ, ਮੈਂ ਚੱਲ ਅਸੀਂ ਚੱਲ ਜਾਂਦੀ ਆ, ਮੇਰਾ ਵੀ ਨਹੀਂ ਦਿਮਾਗ ਕੰਮ ਕਰਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕਿਵੇਂ ਐ?
ਹਾਂ ਠੀਕ ਆ, ਤੂੰ ਠੀਕ ਹੈ?
ਠੀਕ ਹੈ, ਵਧੀਆ। ਚਾਹ ਬਣਾ ਦੇ, ਪ੍ਰੀਤ ਆਈ ਹੈ।
ਮੈਂ ਕਹਿੰਦੀ ਸੀ, ਮੈਂ ਤੁਹਾਨੂੰ ਪਤਾ ਤਾਂ ਹੈਗਾ ਖਲਾਰਾ ਕਿੰਨਾ ਪਿਆ ਪਿਆ, ਮਾੜੀ ਸਫਾਈ ਕਰ ਲਾਂ। ਕੋਈ ਨਾ, ਪ੍ਰੀਤ ਨੂੰ ਮੈਂ ਫਿਰ ਚਾਹ ਬਣਾ ਦਿੰਨੀ ਆ।
ਕੋਈ ਗੱਲ ਨਹੀਂ, ਸਫਾਈ ਫੇਰ ਹੋ ਜੂ, ਤੂੰ ਪਹਿਲਾਂ ਚਾਹ ਬਣਾ ਦੇ। ਹੋਰ ਪ੍ਰੀਤ?
ਠੀਕ ਆ ਵੀਰੇ, ਕੰਮ ਤੇ ਨਹੀਂ ਗਿਆ ਹਜੇ?
ਕੋਈ ਨਾ, ਤੂੰ ਮੇਰਾ ਕੰਮ ਛੱਡ, ਤੂੰ ਇਹ ਦੱਸ ਠੀਕ ਹੈ ਪੱਕਾ?
ਹਾਂ ਠੀਕ ਆ, ਮੈਨੂੰ ਕੀ ਹੋਇਆ?
ਪਤਾ ਨਹੀਂ, ਪਰ ਪਹਿਲਾਂ ਤਾਂ ਤੂੰ ਕਦੇ ਇਕੱਲੀ ਆਈ ਨਹੀਂ ਤੇ ਨਾਲੇ।
ਓਹੋ, ਤੂੰ ਤਾਂ ਐਵੇਂ ਜ਼ਿਆਦਾ ਸੋਚੀ ਜਾਂਦਾ। ਤੈਨੂੰ ਪਤਾ ਤੇਰਾ ਜੀਜਾ ਕੰਮਕਾਰ ਵਾਲਾ ਬੰਦਾ, ਸਰਕਾਰੀ ਜੌਬ ਤੇ ਲੱਗਿਆ ਹੋਇਆ ਉਹ, ਉਹਨੂੰ ਛੁੱਟੀ ਕਿੱਥੇ ਮਿਲਦੀ ਆ? ਤੇ ਨਾਲੇ ਮੈਂ ਕਿਹਾ ਵੀ ਕਾਹਨੂੰ ਛੁੱਟੀ ਕਰਵਾਉਣੀ ਆ, ਮੈਂ ਇਕੱਲੀ ਜਾ ਆਉਂਦੀ ਆ। ਤੇ ਮੈਨੂੰ ਰਾਤ ਨਾ ਬੜਾ ਭੈੜਾ ਜਿਹਾ ਸੁਪਨਾ ਆਇਆ ਵੀਰੇ।
ਕੀ ਸੁਪਨਾ ਆਇਆ, ਕੀ ਹੋ ਗਿਆ?
ਬਸ ਮੇਰਾ ਤਾਂ ਇਹ ਜੀ ਕਰਦਾ ਸੀ ਵੀ ਮੈਂ ਤੁਹਾਨੂੰ ਬਾਪੂ ਤੇ ਤੈਨੂੰ ਵੇਖ ਲਾਂ ਇੱਕ ਵਾਰੀ, ਤਾਂ ਕਰਕੇ ਮੈਂ ਬਿਨਾਂ ਦੱਸੀ ਆ ਗਈ।
ਹੋ ਲੈ ਕਮਲੀਏ, ਸੁਪਨੇ ਵੀ ਕਦੇ ਸੱਚ ਹੋਏ ਨੇ? ਤੂੰ ਐਵੇਂ ਨਾ ਨਾਲੇ ਦਿਲ ਤੇ ਲਾਇਆ ਕਰ ਨਾ। ਤੂੰ ਅੱਡੇ ਤੋਂ ਐਡੀ ਦੂਰੋਂ ਤੁਰ ਕੇ ਆਈ, ਹੁਣ ਇਹ ਕੋਈ ਸੁਪਨਾ ਆਇਆ ਕੋਈ?
ਲੈ ਮੈਨੂੰ ਤਾਂ ਐ ਸੀ ਵੀ ਤੂੰ ਵੀ ਕੰਮ ਤੇ ਗਿਆ ਹੋਏਗਾ, ਤੂੰ ਤਾਂ ਹਜੇ ਘਰੇ ਫਿਰਦਾ ਪੈਰ ਮਾਰਦਾ।
ਕੋਈ ਗੱਲ
ਆਹੋ, ਜੇ ਮੈਨੂੰ ਪਤਾ ਹੁੰਦਾ ਤੂੰ ਘਰੇ ਐ, ਮੈਂ ਤੈਨੂੰ ਹੀ ਨਾ ਫੋਨ ਕਰ ਲੈਂਦੀ ਦੱਸ।
ਨਹੀਂ। ਉਹ ਨਹੀਂ ਤਾਂ ਮੈਂ ਹੁਣ ਨੂੰ ਵਗ ਜਾਣਾ ਹੁੰਦਾ ਕੰਮ ਤੇ। ਉਹ ਤਾਂ ਅੱਜ ਕੰਮ ਘੱਟ ਸੀ ਕੁਛ, ਮੈਂ ਲੇਟ ਹੀ ਜਾਣਾ ਸੀ। ਤੇ ਨਾਲੇ ਫੇਰ ਕੀ ਹੋ ਗਿਆ ਜੇ ਮੈਂ ਕੰਮ ਤੇ ਹੁੰਦਾ? ਫੋਨ ਤਾਂ ਤੂੰ ਮੈਨੂੰ ਕਰ ਹੀ ਸਕਦੀ ਸੀ ਵੀ ਭਾਈ ਅੱਜ ਮੈਂ ਆ ਰਹੀ ਹਾਂ ਵੀਰੇ।
ਪ੍ਰਾਈਵੇਟ ਤਾਂ ਤੇਰਾ ਕੰਮ ਹੈਗਾ, ਪਹਿਲੀ ਤੈਨੂੰ ਉਹ ਕੋਈ ਛੁੱਟੀ ਨਹੀਂ ਦਿੰਦੇ, ਮੈਂ ਤੇਰੀ ਉਹੀ ਭਕਾਈ ਕਰਾਉਂਦੀ, ਨਾਲ ਜਿਹੜੇ 2 ਰੁਪਏ ਦਿੰਦੇ ਨੇ ਉਹ ਵੀ ਕੱਟ ਲੈਂਦੇ ਤੇਰੇ ਉਹ।
ਚੱਲ ਕੋਈ ਨਾ, ਭੈਣਾਂ ਤੋਂ ਪੈਸੇ ਥੋੜੀ ਚੰਗੇ ਹੁੰਦੇ ਨੇ।
ਹੁਣ ਵਗ ਜਾ ਕੰਮ ਤੇ, ਕਦੋਂ ਜਾਏਗਾ?
ਉਹ ਮੈਂ ਤਾਂ ਜਾਣਾ ਕੰਮ ਤੇ, ਨਾਲੇ ਤੂੰ ਅੱਜ ਜਾਣਾ ਨਹੀਂ, ਰਹਿ ਜੀ, ਮੈਂ ਸ਼ਾਮ ਨੂੰ ਆ ਕੇ ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤ।
ਤੈਨੂੰ ਕਿਹਨੇ ਕਿਹਾ ਮੈਂ ਜਾਊਂਗੀ? ਮੈਂ 2-3 ਦਿਨ ਰਹਿਣ ਆਈ ਆ ਉਰੇ।
ਚੱਲ ਸ਼ੁਕਰ ਹੈ ਜੇ ਤੂੰ ਰਹਿਣ ਆਈ ਹੈ, ਨਹੀਂ ਆਉਣੀ ਬਾਅਦ ਚੋਂ ਹੁੰਨੀ ਆ, ਭੱਜਣ ਦੀਆਂ ਗੱਲਾਂ ਪਹਿਲਾਂ ਕਰਨ ਲੱਗ ਜਾਂਦੀ ਐ।
ਤਾਂ ਹੀ ਤਾਂ ਮੈਂ ਉਹਨਾਂ ਨੂੰ ਨਾਲ ਹੀ ਲੈ ਕੇ ਆਈ, ਉਹ ਤਾਂ ਫਿਰ ਮੇਰਾ ਪੈਰ ਵੀ ਨਹੀਂ ਲੱਗਣ ਦਿੰਦੇ ਉਰੇ, ਕਹਿੰਦੇ ਨੇ ਚੱਲ ਚੱਲ।
ਇਹ ਪ੍ਰਾਹੁਣੇ ਆਏ ਕਾਹਤੋਂ ਹੁੰਦੇ ਨੇ ਖੜੂਸ ਜੇ? ਚੱਲ ਕੋਈ ਨਾ, ਮੇਰੀ ਗੱਲ ਸੁਣ, ਚਾਹ ਪਾਣੀ ਪੀ ਲਈ, ਠੀਕ ਹੈ?
ਪਤਾ ਨਹੀਂ।
ਤੇ ਜੇ ਕੋਈ ਵੀ ਕੰਮ ਹੋਇਆ ਜਾਂ ਕੁਝ ਬਾਜ਼ਾਰੋਂ ਤੇਰੇ ਵਾਸਤੇ ਖਾਣ ਨੂੰ ਲਿਆਉਣਾ ਹੈ ਤਾਂ ਤੂੰ ਮੈਨੂੰ ਫੋਨ ਕਰ ਦੇ।
ਕੋਈ ਨਾ, ਮੈਂ ਕੁਛ ਨਹੀਂ ਖਾਣਾ ਪੀਣਾ, ਤੂੰ ਵਗ ਜਾ ਕੰਮ ਤੇ।
ਚੱਲ ਚੰਗਾ, ਜਾਨਾ ਬਾਂਦਰੀ ਜੀ। ਬਾਪੂ ਨੂੰ, ਬਾਪੂ ਆਜੂ ਚੰਗਾ, ਉਹਦੇ ਨਾਲ ਮਾਰ ਲਈ ਗੱਲਾਂ, ਮੈਂ ਕਹਿ ਕੇ ਜਾਨਾ ਉੱਥੇ ਬੈਠੇ ਹੋਊ ਖੁੰਡ ਤੇ, ਹੋਰ ਤਾਂ ਉਹਦੇ ਕੋਲ ਕੋਈ ਕੰਮ ਨਹੀਂ।
ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਵੀ ਮੈਂ ਕਿਉਂ ਆਈ ਆ। ਚੱਲ ਇੱਕ ਦੋ ਦਿਨ ਰਹਿ ਲੈਣੀ ਆ, ਕੀ ਪਤਾ ਉਦੋਂ ਤੱਕ ਉਧਰ ਮੰਮੀ ਦਾ ਸੁਭਾਅ ਵੀ ਠੰਡਾ ਪੈ ਜੇ ਤੇ ਨਾਲੇ ਇਹਨਾਂ ਨੂੰ ਦੱਸ ਕੇ ਐਵੇਂ ਟੈਨਸ਼ਨ ਪਾਉਂਗੀ। ਨਹੀਂ ਨਹੀਂ, ਇਹਨਾਂ ਨੂੰ ਨਹੀਂ ਦੱਸਣਾ ਮੈਂ। ਚੱਲ ਦੇਖੀ ਜਾਊਗੀ ਜਿਹੜਾ ਕੁਝ ਹੁੰਦਾ।
ਆ ਆ ਗਏ ਸਰਦਾਰ ਜੀ। ਉਹ ਬਾਪੂ ਕਿੱਥੇ ਪਾਏ ਨੇ ਤੜਕੀ ਤੜਕੀ?
ਉਹ ਪੁੱਤ 2 ਮਿੰਟ ਉੱਥੇ ਜਾ ਕੇ ਬਹਿ ਜਾਈਦਾ। ਹੁਣ ਤੂੰ ਐਂ ਦੇਖ, ਘਰੇ ਤੇਰੀ ਮਾਂ ਤਾਂ ਹੈ ਨਹੀਂ ਵੀ ਅਸੀਂ ਦੋਨੇ ਬੈਠ ਕੇ ਗੱਲਾਂ ਮਾਰ ਲਈਏ।
ਹਾਂ, ਹੁਣ ਤੇਰੀ ਉਮਰ ਗੱਲਾਂ ਮਾਰਨ ਵਾਲੀ ਹੈ, ਜਵਾਨ ਹੈ ਨਾ ਹੁਣ ਤੂੰ 16 ਸਾਲ ਦਾ ਹੈ।
ਉਹ ਐ ਨਹੀਂ ਉਹ, ਓਏ ਪੁੱਤ ਨਹੀਂ, ਚੱਲ ਹੁਣ ਉਹ ਵਿਚਾਰੀ ਜਦੋਂ ਗੁਜ਼ਰ ਗਈ, ਹੁਣ ਇੱਥੇ 2 ਮਿੰਟ ਬੈਠ ਕੇ ਦੁੱਖ ਸੁੱਖ ਕਰ ਲੈਂਦੇ ਸੀ।
ਚੱਲ ਚੰਗਾ ਉਹ
ਹੁਣ ਤੂੰ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ।
ਹਾਂ
ਹੁਣ ਚੱਲ ਮੈਂ ਉੱਥੇ ਜਾ ਕੇ ਬਹਿ ਜਾਨਾ, ਹੁਣ ਮੈਂ ਨੂੰਹ ਦੇ ਹੁੰਦੇ ਘਰੇ ਬੈਠਾ ਹਰ ਟਾਈਮ ਚੰਗਾ ਲੱਗਦਾ?
ਚੱਲ ਚੰਗਾ, ਉਹ ਪ੍ਰੀਤ ਆ ਰਹੀ ਹੈ ਘਰੇ, ਮਿਲ ਲੈ ਉਹਨੂੰ।
ਪ੍ਰੀਤ ਆ ਰਹੀ ਹੈ?
ਹਾਂ ਹਾਂ, ਪ੍ਰਾਹੁਣਾ ਨਹੀਂ ਆਇਆ ਹੈਗਾ ਨਾਲ, ਉਹ ਕੱਲੀ ਆਈ ਹੈ।
ਅੱਛਾ, ਪ੍ਰਾਹੁਣਾ ਹੈ ਨਾਲ? ਕਿਉਂ?
ਓਏ ਉਹਨੂੰ ਛੁੱਟੀ ਛੱਟੀ ਨਹੀਂ ਮਿਲੀ ਹੋਣੀ, ਤਾਂ ਕਰਕੇ ਉਹ ਕੱਲੀ ਆਈ ਹੈ।
ਚੱਲ ਮੈਂ ਮਿਲਦਾ।
ਪੁੱਛਦੀ ਦੀ ਪਾਪਾ ਕਿੱਥੇ ਹੈ। ਚੰਗਾ।
ਚੱਲ ਠੀਕ ਹੈ। ਲੈ ਮੇਰੀ ਧੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂ ਠੀਕ ਆ। ਹੋਰ ਕਿੱਧਰ ਜਾ ਰਿਹਾ ਸੀ ਤੂੰ?
ਉਹ ਪੁੱਤ ਤੈਨੂੰ ਪਤਾ ਤਾਂ ਹੈ ਮੈਂ ਉੱਥੇ ਜਾ ਕੇ ਬਹਿ ਜਾਣਾ, ਬਸ 2 ਮਿੰਟ ਉੱਥੇ ਲੰਘਦੇ ਟੱਪਦੇ ਨਾਲ ਕਿਸੇ ਨਾਲ ਕੋਈ ਗੱਲਾਂ ਕਰ ਲਈਆਂ।
ਮੈਂ ਤਾਂ ਉੱਥੋਂ ਦੀ ਲੰਘ ਕੇ ਆਈ ਹਾਂ, ਮੈਨੂੰ ਤਾਂ ਦਿਖਿਆ ਨਹੀਂ।
ਉਹ ਪੁੱਤ ਮੈਂ ਮਾੜਾ ਮੋਟਾ ਇੱਧਰ ਉੱਧਰ ਹੋਊਂਗਾ।
ਅੱਛਾ।
ਹੋਰ ਤੂੰ ਦੱਸ, ਸਭ ਠੀਕ ਠਾਕ ਹੈ?
ਹਾਂ ਬਾਪੂ, ਠੀਕ ਠਾਕ ਹੈ ਸਾਰਾ ਕੁਝ।
ਤੂੰ ਮੈਨੂੰ ਸੱਚਾ ਐ ਦੱਸ, ਤੂੰ ਕੱਲੀ ਆਈ ਆ?
ਲੈ ਵੀਰੇ ਚਾਹ।
ਓਹੋ,
ਤੇਰਾ ਵੀਰਾ ਕਿੱਥੇ ਗਿਆ?
ਉਹ ਕੰਮ ਤੇ ਗਿਆ ਹੈ, ਭਾਬੀ।
ਅੱਛਾ ਚੱਲ ਕੋਈ ਨਾ, ਮੈਂ ਕੰਮ ਨਿਬੇੜ ਲਾਂ, ਤੁਸੀਂ ਮਾਰੋ ਗੱਲਾਂ।
ਠੀਕ ਹੈ।
ਨਾ ਪੁੱਤ ਤੂੰ,
ਇੱਕ ਤਾਂ ਸਾਰੇ ਨਾ ਇੱਕੋ ਗੱਲ ਪੁੱਛੀ ਜਾਂਦੇ ਨੇ, ਕੱਲੀ ਆ ਗਈ ਕੱਲੀ ਆ ਗਈ, ਫਿਰ ਕੀ ਹੋ ਗਿਆ? ਕਿੱਡੀ ਕੁ ਗੱਲ ਹੋ ਗਈ ਜੇ ਮੈਂ ਕੱਲੀ ਆ ਗਈ?
ਓਏ ਪੁੱਤ ਐ ਨਹੀਂ ਅਸੀਂ ਕਹਿੰਦੇ ਵੀ ਕਿੱਡੀ ਕੁ ਗੱਲ ਹੋ ਗਈ, ਗੱਲ ਤਾਂ ਐ ਵੀ ਅੱਜ ਤੱਕ ਤੂੰ ਕੱਲੀ ਆਈ ਨਹੀਂ ਕਦੇ।
ਫਿਰ ਤੁਸੀਂ ਖੁਸ਼ ਹੋ ਵੀ ਮੈਂ ਐਤਕੀ ਕੱਲੀ ਆ ਗਈ? ਨਹੀਂ ਤੁਹਾਨੂੰ ਪਤਾ ਮੈਨੂੰ ਕਦੇ ਰਹਿਣ ਦਿੱਤਾ ਉਹਨਾਂ ਨੇ, ਤਾਂ ਹੀ ਤਾਂ ਮੈਂ ਕੱਲੀ ਆਈ ਆ ਵੀ ਮੈਨੂੰ ਕੋਈ ਰਹਿਣ ਨਹੀਂ ਦਿੰਦਾ ਉਰੇ।
ਹਾਂ ਹਾਂ, ਇਹ ਗੱਲ ਤਾਂ ਹੈਗੀ ਐ ਵੀ ਜੇ ਪ੍ਰਾਹੁਣਾ ਨਾਲ ਆਇਆ ਹੁੰਦਾ, ਉਹ ਮੋਟਰਸਾਈਕਲ ਤੋਂ ਪੈਰ ਬਾਅਦ ਚ ਧਰਦਾ ਥੱਲੇ, ਪਹਿਲਾਂ ਕਹਿ ਦੂ ਚੱਲੀਏ ਜੀ। ਜੇ ਮੇਰੇ ਵਰਗਾ ਕਹਿ ਵੀ ਦੂ ਵੀ ਪੁੱਤ ਖੜ ਜਾਓ, ਤਾਂ ਕਹਿ ਦੂ ਡੈਡੀ ਨਾ ਸਾਨੂੰ ਤਾਂ ਕਾਹਲੀ ਆ, ਫਿਰ ਐਂ ਕਰਦਾ ਹੁੰਦਾ।
ਤਾਂ ਹੀ ਨਹੀਂ ਮੈਂ ਲੈ ਕੇ ਆਈ ਨਾਲ। ਮੈਂ ਕਿਹਾ ਐਤਕੀ ਨਾ ਮੈਂ 2-3 ਦਿਨ ਰਹਿ ਕੇ ਆਉਣਾ।
ਚੱਲ ਫੇਰ ਤਾਂ ਬੜਾ ਵਧੀਆ। ਅੱਛਾ ਮੈਨੂੰ ਐ ਦੱਸ, ਤੇਰੀ ਸੱਸ ਠੀਕ ਹੈ? ਸਭ ਘਰ 'ਚ ਠੀਕ ਨੇ?
ਹਾਂ ਬਾਪੂ, ਸੱਸ ਤਾਂ ਮੇਰੀ ਠੀਕ ਆ, ਹੁਣ ਤਾਂ ਕੀ ਹੋਣਾ ਸੀ। ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਜਾ ਤੂੰ ਜਾਇਆ 2 ਦਿਨ ਲਾਇਆ, ਕਹਿੰਦੀ ਉਹ ਤਾਂ ਤੈਨੂੰ ਰਹਿਣ ਵੀ ਨਹੀਂ ਦਿੰਦਾ ਹੈਗਾ।
ਹੂੰ, ਚੱਲ ਫੇਰ ਤਾਂ ਉਹਨੇ ਵਧੀਆ ਕੀਤਾ।
ਹਾਂਜੀ ਬਾਪੂ।
ਚੱਲ ਫੇਰ ਤਾਂ ਠੀਕ ਹੈ, ਚੱਲ ਉਹਨੇ ਚੰਗਾ ਸੋਚ ਲਿਆ। ਪਰ ਇੱਕ ਹੈਰਾਨੀ ਵਾਲੀ ਗੱਲ ਹੈ ਵੀ ਐਤਕੀ ਤੇਰੀ ਸੱਸ ਨੇ ਕਿਵੇਂ ਸੋਚ ਲਿਆ ਵੀ ਇਹਨੂੰ 4 ਦਿਨ ਭੇਜ ਦਿਆਂ? ਉਹਨੇ ਤਾਂ ਕਦੇ ਕਿਹਾ ਹੀ ਨਹੀਂ ਸੀ ਤੈਨੂੰ ਵੀ ਉੱਥੇ ਘੰਟਾ ਵੀ ਲਾਇਆ, ਉਹ ਤਾਂ ਉਹਦੀ ਕਹਿ ਦਿੰਦੀ ਸੀ ਵੀ ਬਸ ਮੁੜ ਆਓ ਛੇਤੀ, ਦੋ ਗੱਲਾਂ ਕਰਕੇ।
ਕਿਹਾ ਕਿਉਂ ਨਹੀਂ ਸੀ ਬਾਪੂ, ਹਰੇਕ ਵਾਰੀ ਮੈਨੂੰ ਕਹਿ ਕੇ ਤੋਰਦੀ ਹੁੰਦੀ ਸੀ ਵੀ ਪੁੱਤ 1-2 ਦਿਨ ਰਿਹਾ ਹੀ, ਪਰ ਉਹ ਨਹੀਂ ਆਉਣ ਰਹਿਣ ਦਿੰਦੇ ਮੈਨੂੰ।
ਹਾਂ ਹਾਂ, ਉਹ ਚੱਲ ਭਾਈ ਫਿਰ ਹੁਣ ਉਹਦਾ ਵੀ ਨੌਕਰੀ ਨੌਕਰੀ ਦਾ ਕੰਮ ਹੈਗਾ, ਹੁਣ ਅਸੀਂ ਵੀ ਨਹੀਂ ਕਹਿ ਸਕਦੇ ਉਹਨੂੰ।
ਉਹ ਤਾਂ ਪਤਾ ਕੀ ਹੈ, ਉਹਦੇ ਗੋਡੇ ਦੁਖਦੇ ਨੇ। ਉਹ ਤਾਂ ਮੈਂ ਸੋਚ ਲੈਂਦੀ ਹੁੰਦੀ ਸੀ, ਮੈਂ ਕਿਹਾ ਮੰਮੀ ਤੋਂ ਕੰਮ ਨਹੀਂ ਹੋਣਾ। ਨਹੀਂ, ਉਹ ਤਾਂ ਬਲਾਈ ਚੰਗੀ ਆ। ਉਹਨੇ ਕਿਹਾ ਮੈਨੂੰ ਹੁਣ, ਕਹਿੰਦੀ ਪੁੱਤ 2-3 ਦਿਨ ਰਿਹਾ ਹੀ ਤੂੰ, ਕਹਿੰਦੀ ਇਹਦਾ ਕੰਮ ਤਾਂ ਚੱਲਦੀ ਰਹਿਣਗੇ ਸਾਰੀ ਉਮਰ।
ਉਹ ਚੱਲ ਪੁੱਤ ਵਧੀਆ ਹੈ, ਤੂੰ ਦੋ ਚਾਰ ਦਿਨ ਲਾ ਕੇ ਜਾਏਂਗੀ ਨਾ, ਨਾਲੇ ਸਾਡਾ ਮਨ ਬਦਲ ਜੂਗਾ। ਹੈਂ, ਹੁਣ ਜਿਹੜਾ ਮੈਂ ਉੱਥੇ ਜਾਨਾ ਦੋ ਗੱਲਾਂ ਕਰਨ ਕਿਸੇ ਨਾਲ, ਕਦੇ ਕਿਸੇ ਨਾਲ, ਕਦੇ ਉੱਥੇ ਦੇਖਦਾ ਕਿਸੇ ਨੂੰ। ਚੱਲ ਹੁਣ ਆਪਾਂ ਪਿਓ ਦੀ ਗੱਲਾਂ ਤਾਂ ਕਰ ਲਿਆ ਕਰਾਂਗੇ।
ਹੋਰ ਮੇਰਾ ਤਾਂ ਆਪ ਬਾਹਲਾ ਜੀ ਕਰਦਾ ਸੀਗਾ। ਉਹ ਚੱਲ ਸ਼ੁਕਰ ਹੈ ਮੰਮੀ ਨੇ ਆਪੇ ਕਹਿਤਾ ਮੈਨੂੰ।
ਚੱਲ ਵਧੀਆ ਕੀਤਾ ਭਾਈ, ਆਹ ਤਾਂ ਤੇਰੀ ਸੱਸ ਨੇ ਬਹੁਤ ਹੀ ਚੰਗਾ ਕੀਤਾ, ਸਿਆਣੀ ਹੈ ਵਿਚਾਰੀ। ਮੈਂ ਤਾਂ ਕਹਿਣਾ ਪਰਮਾਤਮਾ ਉਹਦੇ ਗੋਡੇ ਗੋਡੇ ਦੁਖਣੋਂ ਹਟਾ ਦੇ।
ਚਾਹ ਨਹੀਂ ਪੀਣੀ ਤੁਸੀਂ?
ਮੈਂ ਪੀਣਾ, ਤੂੰ ਇੱਥੇ ਪੀ ਲੈ, ਕੋਈ ਨਾ, ਮੈਂ ਅੰਦਰ ਹੀ ਪੀਣਾ ਜਾ ਕੇ।
ਲੈ ਅਖੇ ਮੈਂ 3-4 ਦਿਨ ਰਹਿ ਕੇ ਜਾਊਂਗੀ। ਇਹ ਤਾਂ ਕਦੇ ਹੋਈ ਨਹੀਂ ਆਈ ਹੈਗੀ ਰਹਿਣ, ਨਾ ਇਹਦੀ ਸੱਸ ਨੂੰ ਰਹਿਣ ਦੇਵੇ। ਉਹ ਤਾਂ ਦੂਜੇ ਦਿਨ ਹੀ ਬੁਲਾ ਲੈਂਦੀ ਹੁੰਦੀ ਆ ਤੇ ਇਹਦਾ ਘਰ ਵਾਲਾ ਹੱਥ ਨੂੰ ਪੈਰ ਪੱਟਣ ਲੱਗ ਜਾਂਦਾ ਵੀ ਚੱਲ ਛੇਤੀ ਚੱਲੀਏ। ਕੋਈ ਨਾ ਕੋਈ ਗੱਲ ਤਾਂ ਹੈਗੀ ਆ ਨਾ, ਇਹ ਬੈਗ ਲੈ ਕੇ ਆਈ ਆ। ਪਤਾ ਤਾਂ ਕਰਨਾ ਹੀ ਪਊ, ਪੁੱਛਦੀ ਆ ਜਾ ਕੇ ਉਹਨੂੰ ਮੈਂ, ਕਿਤੇ ਹੋਰ ਹੀ ਨਾ ਕੋਈ ਨਵਾਂ ਚੰਦ ਚੜਾ ਕੇ ਆਈ ਹੋਵੇ। ਹੋ ਹੋ, ਰਸੋਈ ਦਾ ਕੰਮ ਤਾਂ ਨਿਬੇੜਤਾ, ਅੰਦਰੋਂ ਝਾੜ ਝੜੀਆ ਰਹਿ ਗਿਆ। ਮੈਂ ਕਿਹਾ ਚੱਲ ਪ੍ਰੀਤ ਗੁੱਸਾ ਕਰੂਗੀ ਵੀ ਭਾਬੀ ਆਉਂਦੀ ਕੰਮ ਤੇ ਲੱਗੀ ਪਈ ਆ, ਮੇਰੇ ਕੋਲ ਬੈਠੀ ਨਹੀਂ।
ਕੋਈ ਨਾ ਭਾਬੀ, ਮੈਂ ਕਰਾ ਦੂੰਗੀ। ਕੱਲੀ ਲੱਗ ਰਹੀ, ਨਾਲੇ ਲਾ ਲੈਂਦੀ ਕਿਸੇ ਨੂੰ।
ਨਹੀਂ ਨਹੀਂ ਪ੍ਰੀਤ, ਤੈਨੂੰ ਪਤਾ ਤਾਂ ਹੈਗਾ ਹੀ ਆ, ਆ ਤੇਰੇ ਵੀਰ ਦੀ ਤਨਖਾਹ ਸਾਰੀ 10,000 ਆ, ਉਹ 'ਚ ਘਰ ਦਾ ਰਾਸ਼ਨ ਸਾਰਾ ਕੁਝ ਕਰਨਾ ਹੁੰਦਾ। ਐਵੇਂ ਜਿਹਨੂੰ ਬੁਲਾਉਂਗੀ ਅਗਲੀ 200-300 ਰੁਪਏ ਲੈ ਕੇ ਹੀ ਜਾਊਗੀ। ਮੈਂ ਕਿਹਾ ਚੱਲ ਆਪ ਹੀ ਕਰ ਲੈਂਦੀ ਆ।
ਹੂੰ, ਉਹ ਤਾਂ ਹੈ।
ਤੂੰ ਦੱਸ, ਤੇਰੀ ਸੱਸ ਠੀਕ ਰਹਿੰਦੀ ਆ?
ਹਾਂ, ਸੱਸ ਤਾਂ ਠੀਕ ਹੈ ਭਾਬੀ ਮੇਰੀ।
ਅੱਛਾ, ਤੇ ਬਾਈ ਕਾਹਤੋਂ ਨਹੀਂ ਆਇਆ ਨਾਲ?
ਉਹ ਤਾਂ ਕੰਮ ਤੇ ਗਏ ਹੋਏ ਸੀਗੇ।
ਅੱਛਾ, ਤੇ
ਹਾਂ, ਉਹਨਾਂ ਨੂੰ ਤਾਂ ਮੈਂ ਦੱਸ ਕੇ ਨਹੀਂ, ਮੈਨੂੰ ਤਾਂ ਮੰਮੀ ਨੇ ਕਿਹਾ ਕੱਲੀ ਨੇ। ਮੰਮੀ ਕਹਿੰਦੀ ਤੂੰ ਜਾਇਆ, ਜੇ ਉਹਨੂੰ ਦੱਸਿਆ ਕਹਿੰਦੀ ਉਹਨੇ ਤੈਨੂੰ ਫੇਰ ਨਹੀਂ ਰਹਿਣ ਦੇਣਾ।
ਅੱਛਾ, ਮਤਲਬ ਤੂੰ ਰਹਿ ਕੇ ਜਾਏਂਗੀ?
ਹਾਂ ਭਾਬੀ, 2-3 ਦਿਨ ਲਾ ਕੇ ਜਾਊਂਗੀ।
ਲੈ ਇਹ ਤਾਂ ਵਧੀਆ ਗੱਲ ਆ ਫਿਰ। ਤੇਰੀ ਸੱਸ ਤਾਂ ਅੱਗੇ ਤੈਨੂੰ ਭੇਜਦੀ ਨਹੀਂ ਹੁੰਦੀ, ਇਸ ਵਾਰ ਤਾਂ ਉਹਨੇ ਵੀ ਭੇਜਤਾ ਹੁਣ ਕਿਵੇਂ?
ਨਹੀਂ, ਉਹ ਤਾਂ ਨਹੀਂ ਕੁਝ ਕਹਿੰਦੀ ਹੁੰਦੀ ਮੈਨੂੰ। ਉਹ ਤਾਂ ਮੈਂ ਆਪ ਹੀ ਸੋਚ ਲੈਣੀ ਹੁੰਦੀ ਆ, ਮੈਂ ਕਿ ਉਹਦੇ ਗੋਡੇ ਦੁਖਦੇ ਆ ਚੱਲ ਵਿਚਾਰੀ ਦੇ, ਤਾਂ ਕਰਕੇ ਨਹੀਂ ਮੈਂ ਕਦੇ ਰਹੀ। ਫਿਰ ਐਤਕੀ ਮੈਨੂੰ ਬਾਹਲਾ ਜ਼ੋਰ ਪਾਈ ਜਾਂਦੀ ਸੀ, ਕਹਿੰਦੀ ਪੁੱਤ ਤੂੰ ਵਿਆਹ ਤੋਂ ਬਾਅਦ ਕਦੇ ਵੀ ਨਹੀਂ ਰਹੀ, ਕਹਿੰਦੀ ਚੱਲ ਰਿਹਾ ਐਤਕੀ।
ਹਾਂ, ਚੱਲ ਇਹ ਤਾਂ ਵਧੀਆ ਕੀਤਾ। ਤੇ ਨਾਲ ਕੱਪੜੇ ਕੁਪੜੇ ਲੈ ਕੇ ਨਹੀਂ ਫਿਰ ਆਪਦੇ?
ਕੱਪੜੇ ਤਾਂ ਮੈਂ ਕਹਿੰਦੀ ਸੀ ਭਾਬੀ, ਮੈਂ ਚੱਲ ਮਹਾ ਤੇਰੀ ਪਾ ਲੂੰਗੀ, ਮੈਂ ਬੱਸ ਤੇ ਹੀ ਸੀ ਨਾ, ਝੋਲਾ ਜਿਹਾ ਚੱਕਣਾ ਔਖਾ ਲੱਗਦਾ। ਮਹਾ ਤੇਰੇ ਸੂਟ ਆ ਤਾਂ ਜਾਂਦੇ ਨੇ ਮੇਰੇ।
ਚੱਲ ਕੋਈ ਨਾ, ਪਰ ਇੱਕ ਗੱਲ ਤਾਂ ਹੈਗੀ ਆ, ਹੋਊਗੀ ਤਾਂ ਤੇਰੀ ਸੱਸ ਸੌਖੀ ਵਿਚਾਰੀ, ਸਾਰੇ ਕੰਮ ਧੰਦੇ ਆਪ ਕਰੂਗੀ ਹਨਾ। ਚੱਲ ਕੋਈ ਨਾ, ਊਂ ਤਾਂ ਮੈਂ ਕਹਿਣੀ 2-3 ਦਿਨ ਤੂੰ ਲਾਈ ਜਾਈਂ। ਔਰ ਚੱਲ ਮੈਂ ਕਰਦੇ ਕੰਮ ਧੰਦਾ ਕਰ ਲਾਂ ਕੋਈ। ਚੰਗਾ, ਤੂੰ ਪੈ ਆਰਾਮ ਕਰ ਲਾ।
ਮੈਂ ਕਰਾ ਦਿੰਨੀ ਆ ਭਾਬੀ ਕੰਮ ਕੋਈ।
ਨਾ ਨਾ, ਕੋਈ ਨਾ, ਮੈਂ ਕਰ ਲੂੰਗੀ।
ਕੀ ਦੱਸਾਂ ਮੈਂ ਭਾਬੀ ਹੋਰਾਂ ਨੂੰ, ਇਹਨਾਂ ਨੂੰ ਵੀ ਨਹੀਂ ਯਕੀਨ ਹੁੰਦਾ। ਪਰ ਯਕੀਨ ਹੋਊਗਾ ਵੀ ਕਿਵੇਂ? ਉਹਨਾਂ ਨੇ ਮੈਨੂੰ ਕਿਹੜਾ ਕਦੇ ਰਹਿਣ ਦਿੱਤਾ ਸੀ ਇੱਥੇ। ਹੇ ਵਾਹਿਗੁਰੂ, ਇਹਨਾਂ ਨੂੰ ਪਤਾ ਲੱਗਣ ਤੋਂ ਪਹਿਲਾਂ ਸਾਰਾ ਕੁਝ ਠੀਕ ਕਰ ਦੀ।
ਪ੍ਰੀਤ, ਓ ਪ੍ਰੀਤ।
ਹਾਂਜੀ ਵੀਰੇ।
ਨਾ ਪ੍ਰਾਹੁਣੇ ਦਾ ਫੋਨ ਆਈ ਜਾਂਦਾ ਸੀ, ਤੂੰ ਫੋਨ ਕਰਦੇ ਨਾਲ ਲੈ ਕੇ ਆਈ?
ਓਹੋ, ਮੈਂ ਤਾਂ ਕਾਹਲੀ ਕਾਹਲੀ ਚ ਫੋਨ ਵੀ ਘਰੇ ਭੁੱਲ ਆਈ।
ਤੇ ਨਾਲੇ ਤੂੰ ਉਹਨੂੰ ਦੱਸ ਕੇ ਨਹੀਂ ਆਈ ਭਾਈ?
ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਸੀ ਵੀ ਮੈਂ ਦੱਸ ਕੇ ਨਹੀਂ, ਜੇ ਮੈਂ ਦੱਸ ਕੇ ਹੁੰਦੀ ਉਹਨੇ ਆਉਣ ਦੇਣਾ ਸੀ ਮੈਨੂੰ? ਆਪ ਆਉਣਾ ਸੀ ਨਾਲ, ਤੇ ਉਹਨੇ ਮੈਨੂੰ ਰਹਿਣ ਤਾਂ ਕਦੇ ਵੀ ਨਹੀਂ ਦੇਣਾ।
ਨਾ ਤੂੰ ਮੈਨੂੰ ਕਦੋਂ ਦੱਸਿਆ ਵੀ ਤੂੰ ਉਹਨੂੰ ਦੱਸ ਕੇ ਨਹੀਂ ਆਈ? ਮੈਨੂੰ ਐ ਦੱਸੀ ਪਹਿਲਾਂ।
ਮੈਂ ਦੱਸਿਆ ਨਹੀਂ ਤੈਨੂੰ? ਫਿਰ ਮੈਂ ਭੁੱਲ ਗਈ ਹੋਣੀ ਦੱਸਣਾ। ਮੈਂ ਨਹੀਂ ਦੱਸ ਕੇ ਆਈ, ਮੈਂ ਤਾਂ ਕੱਲੀ ਮੰਮੀ ਨੂੰ ਦੱਸ ਕੇ ਗਈ ਸੀ ਬਸ।
ਪ੍ਰੀਤ, ਇਹ ਕੋਈ ਚੰਗੀਆਂ ਗੱਲਾਂ ਥੋੜੀ ਨੇ, ਸਮਝਦਾਰੀਆਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ ਜਿਹੜੀਆਂ ਤੂੰ ਕਰਦੀ ਐ। ਐਂ ਕੌਣ ਆਉਂਦਾ ਹੁੰਦਾ ਹੈ?
ਫਿਰ ਕੀ ਹੋ ਗਿਆ? ਮੰਮੀ ਨੂੰ ਤਾਂ ਦੱਸ ਕੇ ਆਈ ਆ ਵੀਰੇ, ਐਂ ਕਾਹਨੂੰ ਕਰੀ ਜਾਂਦਾ? ਤੈਨੂੰ ਪਤਾ ਉਹਦੇ ਸੁਭਾਅ ਦਾ, ਉਹ ਤਾਂ ਮੈਨੂੰ ਹੀ ਨਹੀਂ ਰਹਿਣ ਦਿੰਦਾ 2 ਮਿੰਟ ਕਿਤੇ।
ਮੰਮੀ ਨੂੰ ਤਾਂ ਦੱਸ ਕੇ ਆਈ। ਉਹਦੇ ਘੱਟੋ ਘੱਟ 10 ਫੋਨ ਆ ਗਏ ਮੇਰੇ ਫੋਨ ਤੇ, ਮੈਂ ਰਾਹ 'ਚ ਸੀ। ਆ ਲੈ, ਗੱਲ ਕਰ ਲੈ ਉਹਦੇ ਨਾਲ।
ਕਰ ਲੂੰਗੀ ਮੈਂ ਗੱਲ, ਕੋਈ ਨਾ ਫਿਰ।
ਕਦੋਂ ਕਰ ਲੇਗੀ ਫੇਰ? ਉਹਨੇ ਫੋਨ ਲਾ ਲਾ ਕੇ ਮੇਰੇ ਕੰਨ ਖਾ ਲਏ। ਚੁੱਪ ਕਰਕੇ ਤੂੰ ਉਹਦੇ ਨਾਲ ਗੱਲ ਕਰ ਲੈ।
ਕੀ ਗੱਲ ਕਰਾਂ ਮੈਂ ਇਹਦੇ ਨਾਲ ਹੁਣ? ਇਹਨੂੰ ਕੁਝ ਦੱਸ ਵੀ ਨਹੀਂ ਸਕਦੀ। ਜੇ ਇਹਨੂੰ ਦੱਸਿਆ ਤਾਂ ਮੰਮੀ ਨੇ ਮੈਨੂੰ ਕਿਹਾ ਸੀ ਵੀ ਦੇਖ ਲਈ, ਮੈਥੋਂ ਬੁਰਾ ਕੋਈ ਨਹੀਂ ਹੈਗਾ, ਵੀ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਰਕੇ ਮੰਮੀ ਦੀ ਲੜਾਈ ਹੋਵੇ ਇਹਦੇ ਨਾਲ। ਫੋਨ ਤਾਂ ਹੁਣ ਕਰਨਾ ਹੀ ਪਊਗਾ। ਹੈਲੋ।